ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap. ਤਾਂ ਦੋਸਤੋ, ਇਹ ਤਸਵੀਰ ਦੇ ਵਿੱਚ ਜਿਨ੍ਹਾਂ ਬਜ਼ੁਰਗਾਂ ਨੂੰ ਤੁਸੀਂ ਮੇਰੇ ਨਾਲ ਵੇਖ ਰਹੇ ਹੋਵੋਗੇ, ਤਾਂ ਮੈਨੂੰ ਲੱਗਦਾ ਕਿ ਹੁਸ਼ਿਆਰਪੁਰ ਦਾ ਕੋਈ ਵੀ ਅਜਿਹਾ ਬਾਸ਼ਿੰਦਾ ਨਹੀਂ ਹੋਵੇਗਾ ਜਿਨ੍ਹਾਂ ਨੇ ਇਸ ਅੰਕਲ ਨੂੰ ਜਿਹੜਾ ਨਾ ਵੇਖਿਆ ਹੋਵੇ। ਨਾਮ ਇਹਨਾਂ ਦਾ ਬਚਿੱਤਰ ਸਿੰਘ ਹੈ ਤੇ ਅਕਸਰ ਇਹਨਾਂ ਨੂੰ ਅਸੀਂ ਹਰ ਟਾਈਮ ਹੁਸ਼ਿਆਰਪੁਰ ਦੇ ਘੰਟਾ ਘਰ ਚੌਂਕ ਦੇ ਵਿੱਚ ਇੱਕ ਟ੍ਰੈਫਿਕ ਪੁਲਿਸ ਦੀ ਵਰਦੀ ਦੇ ਵਿੱਚ ਵੇਖਦੇ ਹਾਂ। ਹਾਲਾਂਕਿ ਵਰਦੀ ਬੇਸ਼ੱਕ ਇਹ ਪੁਲਿਸ ਵਾਲੀ ਹੁੰਦੀ ਹੈ, ਪਰੰਤੂ ਇਹ ਪੁਲਿਸ ਦੇ ਮੁਲਾਜ਼ਮ ਨਹੀਂ ਨੇ, ਇੱਕ ਸਮਾਜ ਸੇਵਾ ਕਰਦੇ ਨੇ। ਤਾਂ ਜੋ ਵੀ ਲੋਕ ਇਹਨਾਂ ਨੂੰ ਪੈਸੇ ਦੇ ਕੇ ਜਾਂਦੇ ਨੇ, ਉਸ ਪੈਸੇ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਤਾਂ ਹੁਣ ਇੱਕ ਇਹ ਲੋੜ ਹੈ ਅੰਕਲ ਨੂੰ ਹੈ ਲੋ- ਤੁਹਾਡੀ ਸਾਰਿਆਂ ਦੀ ਮਦਦ ਦੀ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੀ ਦੋਤਰੀ ਦਾ ਜਿਹੜਾ ਵਿਆਹ ਰੱਖਿਆ ਹੋਇਆ ਤੇ ਇਹਨਾਂ ਦੀ ਜਿਹੜੀ ਧੀ ਹੈ ਇਹਨਾਂ ਦੇ ਕੋਲ ਹੀ ਰਹਿੰਦੀ ਹੈ। ਕਿਸੇ ਕਾਰਨ ਉਸ ਦਾ ਜਿਹੜਾ ਤਲਾਕ ਹੋ ਰੱਖਿਆ ਤੇ ਇਸ ਤੇ ਇਹਨਾਂ ਦੇ ਕੋਲ ਹੀ ਰਹਿੰਦੀ ਹੈ। ਤੇ ਹੁਣ ਉਸ ਦੋਤੀ ਦਾ ਜਿਹੜਾ ਵਿਆਹ ਰੱਖਿਆ ਹੋਇਆ ਤਾਂ ਉਸ ਦੇ ਕਾਰਨ ਇਹਨਾਂ ਨੂੰ ਜਿਹੜੀ ਆਰਥਿਕ ਪੱਖੋਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਗੱਲਬਾਤ ਕਰ ਲੈਂਦੇ ਹਾਂ। ਕਿਆ ਨਾਮ ਹੈ ਅੰਕਲ ਜੀ ਤੁਹਾਡਾ?
ਬਚਿੱਤਰ ਸਿੰਘ।
ਬਚਿੱਤਰ ਸਿੰਘ ਜੀ, ਕਿੱਥੇ ਰਹਿੰਦੇ ਹੋ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਜੀ?
ਇਹ ਮੈਂ ਛੱਤੇ ਬਾਜ਼ਾਰ ਰਹਿੰਦਾ।
ਛੱਤੇ ਬਾਜ਼ਾਰ 'ਚ ਰਹਿੰਦੇ ਹੋ?
ਹਾਂਜੀ।
ਤੇ ਇੱਥੇ ਕਿਰਾਏ ਤੇ ਰਹਿੰਦੇ ਹੋ ਜੀ?
ਮੈਂ ਕਿਰਾਏ 'ਤੇ ਰਹਿੰਦਾ ਜੀ, ਇਹ ਹਜ਼ਾਰ ਰੁਪਏ ਨੂੰ।
ਠੀਕ ਹੈ ਜੀ। ਇੱਕ ਤੁਹਾਡੀ ਆਪਾਂ ਇਹ video ਵੇਖੀ ਸੀਗੀ, ਸਾਡੀ ਫੋਟੋ ਤੁਹਾਡੇ ਸਾਡੀ ਨਿਗਾਹ 'ਚ ਆਈ ਸੀਗੀ, ਤੁਹਾਡੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਰੱਖਿਆ ਹੋਇਆ, ਤੁਹਾਡੀ ਦੋਤੀ ਦਾ ਵਿਆਹ, ਤੇ ਤੁਸੀਂ ਲੋਕਾਂ ਤੋਂ ਮਦਦ ਦੀ ਅਪੀਲ ਕਰ ਰਹੇ ਹੋ ਜੀ।
ਹਾਂਜੀ।
ਦੱਸ ਦਿਓ ਕਿਸ ਦਾ ਵਿਆਹ ਵਾ, ਕਿੰਨੀ ਕੁ ਉਮਰ ਹੈ ਤੇ ਕਿਹੜੀ ਜਗ੍ਹਾ ਵਿਆਹ ਰੱਖਿਆ ਹੋਇਆ ਜੀ?
ਇਹ ਆਪਣੇ ਦੇਖੋ ਜੀ, ਡੇਰੇ ਦੇ ਵਿੱਚ ਅਜੀਪੁਰ ਐਸ ਡੀ ਐਮ ਦੀ ਕੋਠੀ ਦੇ ਨਾਲ ਹੈ ਤੇ ਮੈਂ ਮੁੰਡਾ ਉੱਥੇ ਲੱਗਾ ਡੇਰੇ ਕਿ ਆਪਣੇ ਪੁਲਿਸ ਦੇ ਵਿੱਚ, ਤੇ ਮੈਂ ਉਹ ਸਾਡਾ ਪੁੱਤ ਹੀ ਹੋਣਾ ਜਦ ਧੀ ਦੇ ਦੇਣੀ ਜਾਂ ਵੀ ਬੱਚਾ ਦਿੱਤਾ ਤਾਂ ਉਹਨੂੰ ਤਾਂ ਦਵਾਈ ਸਮਝੋ ਜੀ।
ਜੀ ਜੀ।
ਹੈ ਜੀ, ਤੇ ਆਪਣੇ ਰਹੋਗੇ, ਆਪਣੇ ਜਿੱਦਾਂ ਮਰਜ਼ੀ ਰਹਿਣ, ਲੜਾਈ ਭੜਾਈ ਕੋਈ ਨਹੀਂ ਚਾਹੀਦੀ। ਮੈਂ ਗਰੀਬ ਬੰਦਾ ਸੇਵਾ ਕਰ ਰਿਹਾ ਸਾਰੇ ਦੀ ਇਹ ਆ ਪਹਿਲੀ ਤਰੀਕ।
ਅੱਛਾ, ਵਿਆਹ ਕਦੋਂ ਦਾ ਅੰਕਲ ਜੀ ਰੱਖਿਆ ਹੋਇਆ? ਪਹਿਲੀ ਅ, ਇੱਕ ਅਗਸਤ ਦਾ ਜੀ?
ਹਾਂ ਹਾਂਜੀ।
ਮਤਲਬ ਕਿ ਅੱਜ ਤੋਂ ਅ, ਚੌਦਾਂ ਕਿ ਪੰਦਰਾਂ ਦਿਨ ਬਾਅਦ।
ਆ, ਨਹੀਂ, ਅੱਜ ਪਹਿਲੀ ਆ ਜਾਣੀ ਹੈ।
ਹਾਂਜੀ, ਅਗਲੇ ਮਹੀਨੇ ਦੀ ਇੱਕ ਤਰੀਕ ਨੂੰ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ। ਤੇ ਅ, ਕੀ ਲੋਕਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ, ਕਿਵੇਂ ਤੁਹਾਡੀ ਮਦਦ ਕਰਨ ਜੀ ਉਹ?
ਹਾਂਜੀ, ਲੋਕਾਂ ਨੇ ਕੁਛ ਕੀਤੀ ਆ, ਕੁਛ ਉਹ ਕ- ਆ ਰਹੇ ਆ, ਤੇ ਜੋ ਮਾੜੀ ਮੋਟੀ ਸੇਵਾ ਹੈ ਤਾਂ ਮਹਾਰਾਜ ਦੇ ਜਾਓਗੇ ਤਾਂ ਮੈਂ ਆਪਣਾ ਕੋਈ ਹੱਲ ਕਰੂੰਗਾ ਕੁਛ।
ਕਿੰਨ- ਕਿੰਨੀਆਂ ਅੰਕਲ ਜੀ ਧੀਆਂ ਹੀ ਆ ਤੁਹਾਡੀਆਂ ਇਕੱਲੀਆਂ ਹੈ ਨਾ ਜੀ?
ਮੇਰੀਆਂ ਤਿੰਨ, ਦੋ ਕੁੜੀਆਂ, ਦੋ ਕੁੜੀਆਂ ਹੈਗਾ, ਤਿੰਨ ਨੇ- ਕੁੜੀਆਂ ਆ, ਦੋ ਮੁੰਡੇ ਆ, ਉਹ ਵੀ ਮੇਰੇ ਕੋਲ ਹੀ ਆ।
ਅੱਛਾ ਜੀ।
ਤੇ ਅੱਜ ਤੋਂ ਮੈਂ ਗਾਹਾਂ ਹੋਰ ਵੀ ਮਾੜਾ ਮਾੜਾ ਮੋਟਾ ਕਰੂੰਗਾ, ਤਾਂ ਜੇ ਜਵਾਈ ਕਰੂੰਗੇ ਤਾਂ ਵੀ ਠੀਕ ਹੈ, ਨਹੀਂ ਤਾਂ ਮੈਂ ਜੀ ਤੱਕਰ ਬੈਠਾ ਹਾਂ ਉਹ ਤੱਕਰ ਕਰ ਜਾਊਂਗਾ।
ਤੇ ਘਰ ਦਾ ਗੁਜ਼ਾਰਾ ਅੰਕਲ ਜੀ ਇੱਦਾਂ ਹੀ ਹੁੰਦਾ, ਤੁਸੀਂ ਸਾਰਾ ਦਿਨ ਇੱਥੇ ਕੰਮ ਕਰਦੇ ਹੋ, ਫਿਰ ਜੋ ਲੋਕ ਦੇ ਕੇ ਜਾਂਦੇ ਨੇ, ਗੁਜ਼ਾਰਾ ਇਸੇ ਤਰ੍ਹਾਂ ਹੁੰਦਾ ਜੀ?
ਜੋ ਮੇਰੇ ਕੋਲ ਦੇ ਜਾਂਦੇ, ਕੋਈ ਪੰਜਾਹ ਦਿੰਦਾ, ਸੌ ਦਿੰਦਾ। ਵੈਸੇ ਇਹ ਹੈ ਕਿ ਮੈਂ ਕਿਸੇ ਕੋ ਮ- ਮੰਗਦਾ ਨਹੀਂ, ਆਪਣੇ ਆਪ ਪੰਜਾਹ, ਦਸ, ਵੀਹ ਜੋ ਵੀ ਹੈ, ਸ਼ਾਮ ਨੂੰ ਤਿੰਨ ਚਾਰ ਸੌ ਬਣਦਾ ਹੈ, ਤਾਂ ਉਹਦੇ ਵਿੱਚ ਰੋਟੀ ਪਾਣੀ ਆਪਣਾ ਚਾਰ ਪੈਸੇ
ਮੰਗਦੇ ਨਹੀਂ।
ਤੁਸੀਂ ਸਾਰਾ ਦਿਨ ਇੱਥੇ ਇੱਕ ਟ੍ਰੈਫਿਕ ਨੂੰ ਕੰਟਰੋਲ ਕਰਦੇ ਹੋ, ਕਦੀ ਪੁਲਿਸ ਵਾਲਿਆਂ ਨੇ ਵੀ ਮਦਦ ਕੀਤੀ ਆ ਕੋਲ ਹੀ ਥਾਣਾ ਜਾਂ ਕੋਈ ਹੋਰ ਕਿਸੇ ਪੁਲਿਸ ਮੁਲਾਜ਼ਮ ਨੇ, ਅਫਸਰ ਨੇ?
ਨਹੀਂ, ਦਿੰਦੇ ਹੈਗੇ ਆ ਥੋੜ੍ਹੇ ਬਹੁਤ, ਆਪਣੇ ਆ ਬਈ ਆਪਣੇ help ਮਾੜੀ ਮੋਟੀ ਸਾਰੀ ਕਰਦੇ। ਤਾਂ ਅਸੀਂ ਜਿੱਦਾਂ ਹੁਣ ਗੱਡੀ ਅੰਦਰ ਟਪਾਈ ਆ, ਬਾਹਰ ਆਈ ਹੈ, ਇੱਧਰ ਗੱਡੀ ਖੜੀ ਹੈ, ਚੱਲ ਭਾਈ ਚਲਾਨ ਕੱਟੋ। ਤਾਂ ਮੈਂ ਕੰਮ ਕਹਿਣਾ ਜੋ ਵੀ ਕੁਝ ਹੈ ਠੀਕ ਹੈ, ਨਹੀਂ ਦਿੱਤੇ ਤਾਂ ਭਾਈ ਆਪਣੀ ਮਰਜ਼ੀ ਹੈ।
ਅੱਛਾ, ਮਤਲਬ ਕਿ ਕਿਤੇ ਕਿਤੇ ਮਦਦ ਕਰ ਦਿੰਦੇ ਥਾਣੇ ਵਾਲੇ ਵੀ?
ਹਾਂ, ਜੇ ਥਾਣੇ ਦੇ ਮਦਦ ਕਰਦਾ, ਬਾਹਰਲੇ ਵੀ ਜਿਹੜਾ ਆਇਆ ਗਿਆ ਮਾਡਲ ਟਾਊਨ ਚਾਹ ਕੇ ਸਦਰ ਥਾਣਾ ਦਾ ਕੋਈ ਵੀ ਹੈ, ਗੱਡੀਆਂ ਆਉਂਦੀਆਂ, ਮੈਂ ਸਭ ਕੋ ਨਮਸਤੇ ਬੋਲ ਕੇ ਜਾਤਾ ਹੂੰ।
ਤੁਹਾਡੇ ਕੋਲ ਮੋਬਾਈਲ ਹੈਗਾ ਅੰਕਲ ਜੀ?
ਮੋਬਾਈਲ ਹੈਗਾ, ਨੰਬਰ ਤੇ ਹੈਗਾ
ਮੋ- ਮੋਬਾਈਲ ਦਾ ਨੰਬਰ ਬੋਲ ਦਿਓ ਤੁਸੀਂ ਇੱਕ ਵਾਰ ਜੀ। ਕਿੰਨਾ ਨੰਬਰ ਹੈ ਤੁਹਾਡੇ ਮੋਬਾਈਲ ਦਾ?
ਆਏ ਪਿਆ ਆ ਇਹ।
ਅੱਛਾ, ਤੁਹਾਡਾ ਨੰਬਰ ਹੈ ਜੀ ਇਹ ਜੀ।
ਹਾਂ,
ਨੰਬਰ ਹੈਗਾ ਅਠਾਸੀ ਚੁਰਾਨਵੇਂ ਤਰਵੰਜਾ ਉਣੰਜਾ ਸੱਤਰ, double eight nine four five three four nine seven zero। ਤੇ ਇਹ ਜੇ ਕੋਈ ਵੀ ਅ, ਵਿਅਕਤੀ ਹੈ, ਅੰਕਲ ਦੀ ਦੋਹਤੀ ਦਾ ਵਿਆਹ ਰੱਖਿਆ ਹੋਇਆ ਘਰ ਦੇ ਵਿੱਚ, ਕਿਉਂਕਿ ਘਰ ਦੇ ਵਿੱਚ ਇਕੱਲਾ ਹੈ, ਇਹਨਾਂ ਦੇ ਸਿਰ ਤੇ ਸਾਰਾ ਗੁਜ਼ਾਰਾ ਹੈ, ਸਾਰਾ ਦਿਨ ਇਸ ਚੌਂਕ ਦੇ ਵਿੱਚ ਖੜੇ ਰਹਿ ਕੇ ਟ੍ਰੈਫਿਕ ਨੂੰ ਕੰਟਰੋਲ ਕਰਦੇ ਨੇ ਤੇ ਜੋ ਵੀ ਲੋਕ ਇਹਨਾਂ ਦੀ ਮਦਦ ਕਰਦੇ ਨੇ ਉਸ ਪੈਸੇ ਦੇ ਨਾਲ ਹੀ ਗੁਜ਼ਾਰਾ ਕਰਦੇ ਨੇ। ਤਾਂ ਸਾਡੀ ਇਹੀ ਅਪੀਲ ਆ ਤੁਹਾਨੂੰ ਸਾਰਿਆਂ ਨੂੰ ਕਿ ਜੋ ਵੀ ਇਹਨਾਂ ਦੀ ਬਜ਼ੁਰਗਾਂ ਦੀ ਮਦਦ ਕਰਨਾ ਚਾਹੁੰਦਾ ਹੈ, ਮੋਬਾਈਲ ਨੰਬਰ ਵੀ ਬੋਲ ਦਿੱਤੇ ਹੋਏ ਨੇ ਕਿ ਇਹਨਾਂ ਦੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਦੇ ਕੋਲ ਆ ਸਕਦੇ ਹੋ। ਅੰਕਲ ਜੀ, ਸਮਾਂ ਕਿੰਨੇ ਤੋਂ ਕਿੰਨੇ ਵਜੇ ਤੱਕ ਇੱਥੇ ਰਹਿੰਦੇ ਹੋ ਤੁਸੀਂ?
ਮੈਂ ਪੰਜ ਵਜੇ ਤੱਕ ਜੀ, ਪੰਜ ਤੋਂ ਪੰਜ।
ਸਵੇਰੇ ਕਿੰਨੇ ਵਜੇ ਆਉਂਦੇ ਹੋ ਜੀ?
ਪੰਜ ਵਜੇ।
ਸਵੇਰੇ ਪੰਜ ਵਜੇ ਆ ਜਾਂਦੇ ਜੀ?
ਹਾਂਜੀ, ਮੈਂ ਕਿਹਾ ਹਾਂ, ਗੱਡੀਆਂ ਆਉਂਦੀਆਂ ਸਕੂਲ ਦੀਆਂ, ਉਹ ਵੀ ਇੱਧਰੋਂ ਵੀ ਆਉਂਦੀਆਂ, ਇੱਧਰੋਂ ਵੀ ਆਉਂਦੀਆਂ, ਉੱਧਰੋਂ ਮੋਟਰਸਾਈਕਲ ਸਭ, ਉੱਧਰ ਜਾਮ ਲੱਗ ਜਾਂਦਾ, ਫਿਰ ਮੈਂ ਇਸ ਕਰਕੇ ਆ ਜਾਂਦਾ।
ਪੰਜ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇੱਥੇ ਤੱਕ?
ਵੱਡੀਆਂ ਬੱਸਾਂ ਵੀ ਆਉਂਦੀਆਂ, ਉਹ ਵੀ ਗੱਡੀਆਂ ਕਾਰਾਂ ਜੋ ਵੀ ਹੈ, ਤਾਂ ਜਾਮ ਲੱਗ ਗਿਆ ਤਾਂ ਮੈਂ ਇਕੱਲਾ ਹੁੰਦਾ।
ਠੀਕ ਹੈ ਜੀ। ਤਾਂ ਸਵੇਰੇ ਪੰਜ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ, ਯਾਨੀ ਕਿ ਬਾਰਾਂ ਘੰਟਿਆਂ ਤੱਕ ਅੰਕਲ ਇੱਥੇ ਰਹਿੰਦੇ ਨੇ। ਜੇਕਰ ਜੇ ਉਹ ਜੋ ਵੀ ਵਿਅਕਤੀ ਇਸ video ਨੂੰ ਵੇਖ ਰਿਹਾ, ਇਸ ਨੂੰ share ਵੀ ਜ਼ਰੂਰ ਕਰ ਦਿਓ ਤੇ ਜੇਕਰ ਕੋਈ ਵੀ ਤੁਹਾਡੇ ਦੇ ਵਿੱਚੋਂ ਇਹਨਾਂ ਦੀ ਤੁਹਾਡੇ ਵਿੱਚੋਂ ਇਹਨਾਂ ਦੀ ਕੋਈ ਮਦਦ ਕਰਨਾ ਚਾਹੁੰਦਾ ਆਰਥਿਕ ਪੱਖੋਂ, ਤਾਂ ਜ਼ਰੂਰ ਇੱਥੇ ਆ ਕੇ ਇਹਨਾਂ ਦੀ ਮਦਦ ਕਰ ਸਕਦਾ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.